ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਗਾਇਕੀ ਬਾਰੇ ਜਾਂ ਗਾਇਕਾਂ ਬਾਰੇ ਅਕਸਰ ਹੀ ਇਹ ਕਿਹਾ ਜਾਂਦਾ ਹੈ ਕਿ ਉਹ ਉਸ ਖਿੱਤੇ ਦੇ ਦੂਤ ਹੁੰਦੇ ਨੇ, ਜਿਹੜੀ ਭਾਸ਼ਾ ਬੋਲੀ ਦੇ ਵਿੱਚ ਉਹ ਗਾਉਂਦੇ ਨੇ। ਜਦੋਂ ਦੂਤ ਯਮਦੂਤ ਬਣ ਜਾਣ ਤਾਂ ਉਦੋਂ ਹੈਰਾਨੀ ਵੀ ਹੁੰਦੀ ਹੈ ਤੇ ਦੁੱਖ ਵੀ ਹੁੰਦਾ, ਕਿਉਂਕਿ ਗਾਇਕਾਂ ਦਾ ਕੰਮ ਛੋਟਾ ਨਹੀਂ ਹੁੰਦਾ। ਗਾਇਕ ਆਪਣਾ ਸੁਨੇਹਾ ਬਹੁਤ ਹੀ ਸੁਚੱਜੇ ਢੰਗ ਨਾਲ ਸੰਗੀਤ ਦੇ ਵਿੱਚ ਗੜੁੱਚ ਕਰਕੇ ਦਿੰਦੇ ਆ, ਉਸ ਸੁਨੇਹੇ ਦਾ ਅਸਰ ਵੀ ਹੁੰਦਾ। ਜੇ ਅਸੀਂ ਇਹ ਕਹੀਏ ਕਿ ਗੀਤ ਸਿਰਫ ਮਨੋਰੰਜਨ ਲਈ ਹੁੰਦੇ ਆ, ਬਿਲਕੁਲ ਨਹੀਂ, ਕਿਉਂਕਿ ਗਾਣਿਆਂ ਦੇ ਨਾਲ ਅਸਰ ਵੀ ਸਮਾਜ ਤੇ ਪੈਣਾ ਲਾਜ਼ਮੀ ਹੈ। ਸੰਗੀਤ ਕਿਸੇ ਨੂੰ ਸ਼ਾਂਤੀ ਵੀ ਦਿੰਦਾ ਤੇ ਕਿਸੇ ਦਾ ਖੂਨ ਖੌਲਣ ਵੀ ਲਾਉਂਦਾ। ਪਿਛਲੇ ਸਮਿਆਂ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਵਿੱਚ ਚੱਲੀਆਂ ਗੋਲੀਆਂ ਤੇ ਮਰੇ ਹੋਏ ਬੰਦੇ ਇਸ ਗੱਲ ਦੇ ਉਦਾਹਰਨ ਨੇ ਕਿ ਗਾਇਕੀ ਜਾਂ ਗੀਤ ਜਾਂ ਸੰਗੀਤ ਤੁਹਾਡਾ ਖੂਨ ਖੌਲਣ ਵੀ ਲਾਉਂਦਾ ਹੈ, ਕੋਈ ਨਾ ਕੋਈ ਅਸਰ ਵੀ ਹੁੰਦਾ ਹੈ। ਮੈਂ ਗਾਇਕਾਂ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਗਾਇਕ ਨਿੱਜੀ ਤੌਰ ਤੇ ਦੋਸਤ ਵੀ ਨੇ, ਪਰਿਵਾਰ ਵਾਂਗੂ ਵੀ ਵਿਚਰਦੇ ਨੇ, ਤੇ ਬਹੁਤ ਥੋੜ੍ਹੇ ਅਜਿਹੇ ਵੀ ਨੇ ਜਿਹੜੇ ਉਸ ਸ਼੍ਰੇਣੀ ਦੇ ਵਿੱਚੋਂ ਬਾਹਰ ਨਿਕਲ ਗਏ, ਕਿਉਂਕਿ ਇੱਕ ਇਹ ਖੇਤਰ ਇਹੋ ਜਿਹਾ ਕਿ ਪੈਸੇ ਬਿਨਾਂ ਹੋਰ ਗੱਲ ਸੋਚੀ ਨਹੀਂ ਜਾਂਦੀ। ਤੁਹਾਡੇ ਬਹੁਤ ਚਿਰਾਂ ਦੇ ਪੁਰਾਣੇ ਰਿਸ਼ਤੇ ਵੀ ਜਦੋਂ ਪੈਸਾ ਅੱਗੇ ਆਉਂਦਾ, ਉਹ ਟੁੱਟ ਜਾਂਦੇ ਆ। ਗਾਇਕੀ ਖੇਤਰ ਦੇ ਵਿੱਚ ਜੇ ਗਾਇਕਾਂ ਕੋਲੋਂ ਸਮਾਜਿਕ ਕਦਰਾਂ ਕੀਮਤਾਂ ਦੀ ਤਵੱਕੋ ਕਰੀਏ ਤਾਂ ਉਂਗਲਾਂ ਦੇ ਪੋਟਿਆਂ ਤੇ ਗਿਣੇ ਜਾਣ ਵਾਲੇ ਗਾਇਕ ਹੀ ਰਹਿ ਜਾਂਦੇ ਆ, ਜਿਹੜੇ ਆਪਣਾ ਫਰਜ਼ ਸਮਝ ਕੇ ਵਿਚਰਦੇ ਆ, ਤੇ ਨਹੀਂ ਤਾਂ ਵਗਦੀ ਗੰਗਾ 'ਚ ਹੱਥ ਧੋਣ ਵਾਲੇ ਬਥੇਰੇ ਮਿਲ ਜਾਣਗੇ। ਮੈਂ ਅੱਜ ਗਾਇਕਾਂ ਦੀ ਇੱਕ ਕਤਾਰ ਦੇ ਵਿੱਚੋਂ ਜਿਹੜੇ ਲੋਕਾਂ ਨੂੰ ਜ਼ਹਿਰ ਵੰਡਦੇ ਆ, ਉਹਨਾਂ ਦੇ ਵਿੱਚੋਂ ਇੱਕ ਬੀਬੀ ਦਾ ਜ਼ਿਕਰ ਕਰਨਾ ਚਾਹੂੰਗਾ, ਜਿਹਦੇ ਬਾਰੇ ਬੀਤੇ ਦਿਨੀਂ ਇੱਕ ਖਬਰ ਉੱਡੀ ਸੀ ਕਿ ਜੀ ਮਰ ਗਈ ਜੀ, ਮਰ ਗਈ ਜੀ। ਪਰ ਬਾਅਦ ਦੇ ਵਿੱਚ ਮੀਡੀਆ ਵਾਲੇ ਸੱਜਣਾਂ ਨੇ ਜਾਂ ਦੂਜਿਆਂ ਨੇ ਉਸ ਚੀਜ਼ ਦਾ ਅਫਸੋਸ ਮਨਾਇਆ, ਗੁਰਜੀਤ ਮੱਲ੍ਹੀ ਬਾਰੇ। ਮੈਨੂੰ ਹੈਰਾਨੀ ਆ ਕਿ ਉਹ ਬੀਬੀ ਦਾ ਹਰ ਦੂਜਾ ਤੀਜਾ ਗੀਤ ਜਾਣੀ ਕਿ ਹੁੰਦਾ ਕਿ ਪੰਜਾਬ ਉਹ ਹੋ ਗਿਆ, ਪੰਜਾਬ ਲੁੱਟਿਆ ਗਿਆ, ਪੰਜਾਬ ਨੂੰ ਉਹ ਕਰਤਾ, ਜਾਣੀ ਕਿ ਪੰਜਾਬ ਦਾ ਦੁੱਖ ਦਰਦ ਬਿਆਨ ਕਰਦੀ ਹੈ ਬੀਬੀ। ਤੇ ਬਿਨਾਂ ਸ਼ੱਕ ਕਿ ਜਦੋਂ ਸਾਡੀ ਭਾਵਨਾ ਇਸ ਗੱਲ ਨਾਲ ਜੁੜਦੀ ਆ ਤੇ ਅਸੀਂ ਉਹਨਾਂ ਗੀਤਾਂ ਨੂੰ ਮਿਲੀਅਨਾਂ ਦੀ ਗਿਣਤੀ ਦੇ ਵਿੱਚ ਲੈ ਜਾਂਦੇ ਹਾਂ। ਬੀਬੀ ਦੇ ਫੇਸਬੁੱਕ ਤੇ ਫੋਲੋਅਰ ਵੀ ਮੈਨੂੰ ਲੱਗਦਾ 3-4 ਮਿਲੀਅਨ ਦੇ ਲਗਭਗ ਹੈਗੇ ਆ। ਉਸੇ ਚੀਜ਼ ਦਾ ਨਾਜਾਇਜ਼ ਫਾਇਦਾ ਉਠਾਉਂਦਿਆਂ ਹੋਇਆਂ ਬੀਬਾ ਜੀ ਵੱਲੋਂ ਸਿਰਫ ਆਪਣੀ ਗਾਇਕੀ ਤੇ ਜਾਂ ਗਾਇਕੀ ਰਾਹੀਂ ਜਿਹੜੀ ਕਮਾਈ ਆ ਉਹਦੇ ਤੇ ਹੀ ਨਹੀਂ ਖੜਿਆ ਗਿਆ। ਹੁਣ ਉਹ ਆਪਣੇ ਜਿਹੜੀਆਂ ਵੀਡੀਓਜ਼ ਪਾਉਂਦੇ ਆ ਫੇਸਬੁੱਕ ਤੇ, ਉਹਦੇ ਤੋਂ ਵੀ ਕਮਾਈ ਦੀ ਤਾਕ 'ਚ ਆ, ਤੇ ਕਮਾਈ ਵੀ ਉਹ ਜ਼ਹਿਰ ਜਿਹੜੀ ਅਸੀਂ ਸਾਡੇ ਸਮਾਜ ਨੂੰ ਵੰਡਦੇ ਆ। ਮੈਂ ਧਿਆਨ ਦਵਾਵਾਂ ਕਿ ਗੁਰਜੀਤ ਮੱਲ੍ਹੀ ਦੀ ਕੋਈ ਵੀ ਵੀਡੀਓ ਦੇਖੋ, ਉਹ ਤੇ ਇੱਕ ਤਾਂਤਰਿਕ ਦੀ ਐਡ ਚੱਲਦੀ ਹੈ।
ਉਹ ਤਾਂਤਰਿਕ ਦੀ ਐਡ ਅਸੀਂ ਖੁਦ ਸੋਚ ਸਕਦੇ ਹਾਂ ਕਿ ਉਹ ਤਾਂਤਰਿਕ ਸਾਡੇ ਘਰਾਂ ਦੇ ਵਿੱਚ ਕਿਵੇਂ ਸੰਨ੍ਹ ਲਾ ਕੇ ਸਾਡੀ ਮਾਨਸਿਕਤਾ ਨੂੰ ਲੁੱਟ ਕੇ ਸਾਡੀਆਂ ਜੇਬਾਂ ਦੇ ਵਿੱਚ ਮੋਰੀਆਂ ਕਰਦੇ ਆ। ਮੈਂ ਇਹ ਗੱਲ ਇਸੇ ਕਰਕੇ ਕਹਿ ਰਿਹਾ ਕਿ ਕਿਉਂਕਿ ਮੈਂ ਉਹਨਾਂ ਮਾਪਦੰਡਾਂ ਤੇ ਖੁਦ ਪੂਰਾ ਉਤਰਦਾ। ਅਸੀਂ Punj Darya ਅਖਬਾਰ ਸ਼ੁਰੂ ਕੀਤਾ ਤਾਂ ਅਖਬਾਰ ਦੇ ਪਹਿਲੇ ਪੰਨੇ ਤੇ ਹੁਣ ਤੱਕ ਇਹੀ ਲਿਖ ਕੇ ਚੱਲਦੇ ਆ ਰਹੇ ਹਾਂ ਕਿ ਸਾਡੇ ਅਖਬਾਰ ਦੇ ਵਿੱਚ ਸਮਾਜ ਨੂੰ ਗੁੰਮਰਾਹ ਕਰਨ ਵਾਲੀ ਕਿਸੇ ਵੀ ਤਾਂਤਰਿਕ ਜਾਂ ਕਾਲੇ ਜਿਹੜੇ ਜਾਦੂ ਆ, ਉਹਦਾ ਇਸ਼ਤਿਹਾਰ ਨਹੀਂ ਲਾਵਾਂਗੇ। ਪਰ ਇਸ ਬੀਬੀ ਦੇ ਜਿਹੜੀ ਹਰ ਵੀਡੀਓ ਦੇ ਉੱਪਰ ਤਾਂਤਰਿਕ ਦੀ ਐਡ ਚੱਲਦੀ ਹੈ। ਮੈਂ ਜਦੋਂ ਉਸ ਤਾਂਤਰਿਕ ਸਾਹਿਬ ਨੂੰ, ਕਬੀਰ ਜੀ ਨੂੰ ਫੋਨ ਕੀਤਾ ਤਾਂ ਉਹਨਾਂ ਦਾ ਕਹਿਣਾ ਇਹ ਸੀ ਕਿ ਅਸੀਂ ਗੁਰਜੀਤ ਮੱਲ੍ਹੀ ਨੂੰ ਮਹੀਨੇ ਦਾ 38,000 ਰੁਪਈਆ ਐਡ ਦਾ ਦਿੰਦੇ ਹਾਂ। ਹੁਣ ਜਦੋਂ ਆਪਾਂ ਇਹ ਕਹੀਏ ਵੀ ਖਾੜੇ ਲਾ ਕੇ ਜਾਂ ਫੇਸਬੁੱਕ ਦੀ ਹੋਰ ਕਮਾਈ ਨਾਲ ਸਾਨੂੰ ਰੱਜ ਨਹੀਂ ਆਉਂਦਾ, ਤਾਂ ਸਾਡੇ ਸਮਾਜ ਨੂੰ ਇਹੋ ਜਿਹੇ ਤਾਂਤਰਿਕਾਂ, ਕਾਲੇ ਜਾਦੂ ਵਾਲਿਆਂ ਦੇ ਕੋਲ, ਜਿਵੇਂ ਕਹਿੰਦੇ ਜੀ ਕੱਟੇ ਦਾ ਰੱਸਾ ਫੜਾ ਦੇਣਾ, ਇਸ ਤਰ੍ਹਾਂ ਸਾਡਾ ਲੋਕਾਂ ਦਾ ਰੱਸਾ ਫੜਾ ਕੇ ਇਹ ਬੀਬੀ ਇਹੋ ਜਿਹੀ ਕਿਹੜੀ ਕਮਾਈ ਕਰ ਜੂ? ਮੈਂ ਕਹਿੰਦਾ, ਮੈਂ ਗੁਰਜੀਤ ਮੱਲ੍ਹੀ ਨੂੰ ਵੀ ਬੇਨਤੀ ਕਰਦਾ ਕਿ ਮੈਂ ਕਈ ਵਾਰ ਆਪਦਾ ਰੋਸ ਪ੍ਰਗਟਾਇਆ ਤੁਹਾਡੇ ਕਮੈਂਟਾਂ 'ਚ ਵੀ, ਹਾਲਾਂਕਿ ਮੈਂ ਇਹਨੂੰ ਤੁੱਛ ਗੱਲ ਸਮਝਦਾ ਕਿ ਮੇਰੇ ਲੈਵਲ ਦੀ ਗੱਲ ਨਹੀਂ ਸੀ, ਪਰ ਦੁੱਖ ਆਉਂਦਾ ਕਿ ਉਹ ਜਿਹੜੇ ਲੁੱਟੇ ਜਾਣ ਵਾਲੇ ਲੋਕ ਆ, ਉਹ ਵੀ ਸਾਡੇ ਆਪਣੇ ਆ, ਕਿਉਂਕਿ ਉਹਨਾਂ ਲੋਕਾਂ ਨੂੰ ਲੁੱਟ ਕੇ ਹੀ ਗੁਰਜੀਤ ਮੱਲ੍ਹੀ ਦੀ ਜੇਬ ਦੇ ਵਿੱਚ 38,000 ਰੁਪਈਆ ਮਹੀਨੇ ਦਾ ਉਸ ਤਾਂਤਰਿਕ ਨੇ ਪਾਉਣਾ। ਤੇ ਇਹ ਤੁਹਾਨੂੰ ਚਾਹੇ ਇਹਨੂੰ ਚੇਤਾਵਨੀ ਕਹਿ ਲਓ, ਮੈਂ ਬੇਨਤੀ ਬੁਨਤੀ ਨਹੀਂ ਕਹਿ ਰਿਹਾ, ਮੈਂ ਚੇਤਾਵਨੀ ਕਹਿ ਰਿਹਾ ਕਿ ਵਨ ਮੈਨ ਆਰਮੀ ਵਜੋਂ ਆਪਾਂ ਜਿੱਧਰ ਨੂੰ ਤੁਰੇ ਆ, ਪੂਰਾ ਖੁੱਲ੍ਹਾ ਹੋ ਕੇ ਤੁਰੇ ਆ। ਤੇ ਹੁਣ ਬੀਬੀ ਜੀ, ਮੈਂ ਤੁਹਾਡੇ ਮਗਰ ਲੱਗਿਆ, ਇਹ ਵੀਡੀਓ ਤੁਸੀਂ ਲਾਓਗੇ। ਉਮੀਦ ਕਰਦਾ ਕਿ ਹੋਰ ਵੀ ਬਹੁਤ ਸਾਰੇ ਸੱਜਣ ਇਸ ਜਿਹੜਾ ਇਤਰਾਜ਼ ਦੇ ਵਿੱਚ ਆਪਣੀ ਹਾਂ ਭਰਨਗੇ, ਹਾਮੀ ਭਰਨਗੇ ਤੇ ਤੁਹਾਨੂੰ ਇਸ ਰਾਹ ਤੋਂ ਭਟਕੇ ਹੋਇਆਂ ਨੂੰ ਵਾਪਸ ਮੁੜਨ ਦੇ ਲਈ ਪ੍ਰੇਰਿਤ ਕਰਨਗੇ। ਉਮੀਦ ਕਰਦਾ ਕਿ ਤੁਸੀਂ ਸੁੱਖੀ ਸਾਂਦੀ ਇਸ ਔਝਲੇ ਰਾਹ ਤੋਂ ਵਾਪਸ ਮੁੜੋਗੇ, ਸਮਾਜ ਦੀ ਬਿਹਤਰੀ ਮੰਗੋਗੇ ਤੇ ਇਹ ਨਾ ਹੋਵੇ ਕਿ ਤੁਸੀਂ ਇਹ ਭਲਾ ਚਾਹੋ ਕਿ ਸਮਾਜ ਜਾਵੇ ਢੱਠੇ ਖੂਹ 'ਚ, ਮੈਂ 38,000 ਮਹੀਨੇ ਦਾ ਲੈਣਾ ਹੀ ਲੈਣਾ। ਵਾਪਸ ਮੁੜੋ, ਕਿਉਂਕਿ ਇਹ ਰਾਹ ਚੰਗਾ ਨਹੀਂ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਮੈਂ
ਲੱਕੀ ਮਹਿਰ ਹੈ, ਤੁਸੀਂ ਸੁਣਾਓ।
ਹਾਂਜੀ, ਮੈਂ ਤੁਹਾਡਾ ਨਾ ਨੰਬਰ ਜਿਹੜੀ ਸਿੰਗਰ ਕੁੜੀ ਆ ਗੁਰਜੀਤ ਮੱਲ੍ਹੀ, ਉਹਦੀ ਵੀਡੀਓ ਤੋਂ ਲਿਆ ਸੀ।
ਅੱਛਾ, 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 ਅੱਛਾ।
ਹਾਂਜੀ।
ਜੀ, ਜੀ, ਜੀ।
ਤੇ ਆਪਾਂ ਅਖਬਾਰ ਚਲਾਉਣੇ ਆ UK ਤੋਂ।
ਅੱਛਾ, ਅੱਛਾ, UK ਤੋਂ।
ਹਾਂਜੀ, ਜੇ ਤੁਸੀਂ ਜਾਣੀ ਕਿ ਐਡ ਦਿੰਦੇ ਹੋ ਤਾਂ ਸਾਡੇ ਵੱਲੋਂ welcome ਆ।
अच्छा, क्या है उसका, ये बताएंगे प्रोसेस क्या है?
ਤੁਸੀਂ, आप इसके कितने पे कर रहे हो गुरजीत मल्ली को?
ये जो गुरजीत मल्ली है, इसका तो ये होता है कि करीबन मंथ का लगता है हमारा।
कितना?
38,000।
अच्छा, ठीक है, ठीक है।
हाँ।
ठीक है। कोई यानी कि लमसम ही होता है, आप 38,000 देते हो?
हाँ, ये मतलब ये फिक्स है।
हाँ।
हर मंथ का।
ठीक है, ठीक है।
हाँ।
ठीक है।
इसमें ये है कि उन्हें जो है वो बूस्टर भी लगाते हैं वे 10 दिन।
जी, जी।
हाँ, बूस्ट करते हैं एड को।
ठीक है, ठीक है, ठीक है।
हाँ।
वो तो आपके दिए हुए से ही लगा देते होंगे।
हाँ, वो तो पेमेंट ले लेते हैं ना।
हाँ जी, हाँ जी, हाँ जी, हाँ जी। चलो,
हाँ, आपका क्या है, मुझे ये बताओ प्रोसेस।
हमारा तो न्यूज़पेपर है यहाँ का, हम तो वीकली करते हैं वैसे पेपर, हम पेपर हमारा।
पेपर है आपका?
हाँ, न्यूज़पेपर है।
कैसा है रिजल्ट, बताएंगे आप?
रिजल्ट ठीक है, हम पूरे UK में आज की घड़ी हम पहला न्यूज़पेपर है जो आज प्रिंट हो रहा है।
मुझे सेंड कर सकते हो व्हाट्सएप पे?
हाँ, हाँ जी, भेज देता हूँ, बिल्कुल, है ना।
हाँ, मुझे आप व्हाट्सएप पे भेज दो, जैसे मैं आपको देख के बेटे को दिखा के फिर मैं आपकी बात करा दूंगा या खुद बात करूंगा।
ठीक है। ठीक, पक्का जी, thank you.
Okay ji.
Okay.